ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕੰਮੋ ਸਾਡੇ ਘਰ ਦੀ ਨਵੀਂ ਕਿਰਾਏਦਾਰ, ਸੋਹਣੀ ਸੁਨੱਖੀ, ਉੱਚੀ ਲੰਮੀ, ਲੰਮੇ ਵਾਲ ਤੇ ਸੋਹਣੇ ਸਰੀਰ ਦੀ ਮਾਲਿਕ। ਦਿਲ ਕਰਦਾ ਸੀ ਕਿ ਉਹਦੇ ਕੋਲ ਹੀ ਬੈਠੇ ਰਹੀਏ। ਜਦੋਂ ਕੰਮੋ ਪਹਿਲੀ ਵਾਰ ਕਮਰਾ ਪੁੱਛਣ ਆਈ ਸੀ ਤਾਂ ਮੈਂ ਆਪਣੀਆਂ ਮੋਟੀਆਂ ਐਨਕਾਂ ਵਿੱਚ ਦੀ ਉਸ ਨੂੰ ਵੇਖ ਕੇ ਕਿਹਾ, ਕਮਰਾ ਤਾਂ ਹੈ, ਪਰ ਕਿਰਾਇਆ ਕਿੰਨਾ ਦੇਵੋਗੇ? ਕੰਮੋ ਨੇ ਨੀਵੀਂ ਪਾਈ ਹੋਈ ਸੀ ਤੇ ਉਂਝ ਹੀ ਕਿਹਾ, ਵੈਸੇ ਤਾਂ ਮੈਂ 250 ਦਿੰਦੀ ਹਾਂ, ਬਾਕੀ ਤੁਸੀਂ ਦੱਸੋ ਇੱਥੋਂ ਦਾ ਕਿੰਨਾ ਰੇਟ ਹੈ? ਮੈਂ ਆਪਣੀ ਘਰਵਾਲੀ ਵੱਲ ਇਸ਼ਾਰਾ ਕੀਤਾ। ਉਹ ਸਮਝ ਗਈ ਸੀ ਕਿ ਪਹਿਲਾਂ ਵਾਲੇ ਕਿਰਾਏਦਾਰ ਤਾਂ 200 ਦਿੰਦੇ ਸਨ, ਇਹਨਾਂ ਨੇ ਆਪਣੇ ਮੂੰਹੋਂ ਹੀ ਵੱਧ ਰਕਮ ਦੱਸੀ ਹੈ, ਇਹਨਾਂ ਨੂੰ ਹੀ ਕਮਰਾ ਦੇ ਦਈਏ। ਚਲੋ ਜੀ, ਕੰਮੋ ਸਾਡੇ ਚੁਬਾਰੇ ਵਿੱਚ ਰਹਿਣ ਲੱਗੀ। ਉਹ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਾਉਂਦੀ ਸੀ। ਜਦੋਂ ਉਹ ਤਿਆਰ ਹੋ ਕੇ ਜ਼ਾਇਕੇਦਾਰ ਖੁਸ਼ਬੂ ਵਾਲਾ ਇੱਤਰ ਛਿੜਕਦੀ ਤਾਂ ਮੈਂ ਮੰਤਰਮੁਗਧ ਹੋ ਜਾਂਦਾ। ਪਤਾ ਨਹੀਂ ਕਿਉਂ ਮੈਂ ਉਹਦੀ ਹਰ ਗੱਲ ਨੋਟ ਕਰਦਾ। ਉਹਦੇ ਸੂਟਾਂ ਦੇ ਰੰਗ ਹੀ ਵੱਖਰੇ ਹੁੰਦੇ, ਉਹਦੇ ਵਾਲ ਬਹੁਤ ਸੋਹਣੇ ਲੱਗਦੇ, ਜਿਸ ਨੂੰ ਵੇਖ ਕੇ ਮੈਨੂੰ ਆਪਣੀ ਘਰਵਾਲੀ ਦੇ ਮੁੜਕੇ ਨਾਲ ਭਿੱਜੇ ਵਾਲਾਂ ਤੋਂ ਅਲਕਤ ਆਉਂਦੀ। ਹੁਣ ਜਦੋਂ ਕਈ ਵਾਰ ਘਰ ਵਿੱਚ ਵੱਖਰੀ ਚੀਜ਼ ਬਣਦੀ, ਮੈਂ ਆਪਣੇ ਬੱਚੇ ਨੂੰ ਕਹਿੰਦਾ, ਇਹ ਕੌਲੀ ਮੈਡਮ ਨੂੰ ਫੜਾ ਆਓ। ਉਹ ਖੁਸ਼ ਹੋ ਜਾਂਦੀ। ਉਹਦੀ ਫੁੱਲਾਂ ਵਰਗੀ ਮੁਸਕਾਨ ਦੇ ਵਾਰੇ-ਵਾਰੇ ਜਾਣ ਨੂੰ ਦਿਲ ਕਰਦਾ। ਘਰਵਾਲੀ ਹੁਣ ਕਈ ਚੀਜ਼ਾਂ ਨੋਟ ਕਰਦੀ, ਪਰ ਬੋਲਦੀ ਕੁਝ ਨਾ। ਕੰਮੋ ਐਤਵਾਰ ਨੂੰ ਆਪਣੇ ਕਮਰੇ ਅੰਦਰ ਹੀ ਰਹਿੰਦੀ। ਸਵੇਰੇ ਹੀ ਆਪਣੇ ਕੱਪੜੇ ਧੋ ਧੋ ਦਿੰਦੀ, ਕਮਰਾ ਸਾਫ਼ ਕਰਦੀ ਤੇ ਬਾਕੀ ਦਾ ਸਮਾਂ ਕਮਰੇ ਅੰਦਰ ਹੀ ਪਤਾ ਨਹੀਂ ਕੀ ਕਰਦੀ ਰਹਿੰਦੀ। ਉਹਦਾ ਪਿੰਡ ਕਿਹੜਾ ਸੀ? ਉਹ ਵਿਆਹੀ ਸੀ ਜਾਂ ਕੁਆਰੀ? ਸੰਧੂਰ ਕਦੇ ਲਾਇਆ ਨਹੀਂ ਸੀ ਹੁੰਦਾ, ਪਰ ਸੁਰਖੀ ਗੂੜ੍ਹੀ ਤੇ ਛੋਟੀ ਜਿਹੀ ਲੱਗੀ ਬਿੰਦੀ ਮੈਨੂੰ ਹੋਰ ਵੀ ਦੁਵਿਧਾ ਵਿੱਚ ਪਾ ਦਿੰਦੀ। ਦਿਨ ਐਵੇਂ ਹੀ ਲੰਘਦੇ ਗਏ। ਗਰਮੀ ਦੀਆਂ ਛੁੱਟੀਆਂ ਹੋਈਆਂ, ਪਰ ਕੰਮੋ ਆਪਣੇ ਪਿੰਡ ਨਾ ਗਈ। ਹੁਣ ਮੇਰਾ ਬੱਚਾ ਜਿੱਦ ਕਰਦਾ ਕਿ ਨਾਨਕੇ ਜਾਣਾ, ਪਰ ਘਰਵਾਲੀ ਕਹੇ ਆਪਾਂ ਐਤਕੀਂ ਛੁੱਟੀਆਂ ਵਿੱਚ ਕਿਤੇ ਨਹੀਂ ਜਾਣਾ। ਘਰਵਾਲੀ ਪੇਕੇ ਨਾ ਜਾਣ ਦਾ ਰਹੱਸ ਮੈਂ ਜਾਣਦਾ ਸੀ। ਕਦੀ ਕਦਾਈ ਉਹਦੇ ਕੋਲ ਇੱਕ ਆਦਮੀ ਆਉਂਦਾ, ਉਹ ਉਹਨੂੰ ਵੇਖ ਕੇ ਭੱਜੀ ਫਿਰਦੀ। ਕਿੰਨਾ ਚਾਅ ਹੁੰਦਾ ਸੀ ਉਹਨੂੰ ਉਹਦੇ ਆਉਣ ਦਾ ਤੇ ਮੈਂ ਨਾਰਾਜ਼ ਹੋ ਜਾਂਦਾ। ਜਦੋਂ ਉਹ ਆਦਮੀ ਚੱਲਿਆ ਜਾਂਦਾ, ਮੈਨੂੰ ਸਕੂਨ ਆਉਂਦਾ। ਦਿਨ ਐਵੇਂ ਹੀ ਲੰਘਦੇ ਗਏ। ਗਰਮੀ ਦੀਆਂ ਛੁੱਟੀਆਂ ਹੋਈਆਂ, ਪਰ ਕੰਮੋ ਆਪਣੇ ਪਿੰਡ ਨਾ ਗਈ। ਹੁਣ ਮੇਰਾ ਬੱਚਾ ਜਿੱਦ ਕਰਦਾ ਕਿ ਨਾਨਕੇ ਜਾਣਾ, ਪਰ ਘਰਵਾਲੀ ਕਹੇ ਆਪਾਂ ਐਤਕੀਂ ਛੁੱਟੀਆਂ ਵਿੱਚ ਕਿਤੇ ਨਹੀਂ ਜਾਣਾ। ਘਰਵਾਲੀ ਦੇ ਪੇਕੇ ਨਾ ਜਾਣ ਦਾ ਰਹੱਸ ਮੈਂ ਜਾਣਦਾ ਸੀ। ਦਿਨ ਐਵੇਂ ਹੀ ਲੰਘਦੇ ਗਏ। ਗਰਮੀ ਦੀਆਂ ਛੁੱਟੀਆਂ ਹੋਈਆਂ, ਪਰ ਕੰਮੋ ਆਪਣੇ ਪਿੰਡ ਨਾ ਗਈ। ਹੁਣ ਮੇਰਾ ਬੱਚਾ ਜਿੱਦ ਕਰਦਾ ਕਿ ਨਾਨਕੇ ਜਾਣਾ, ਪਰ ਘਰਵਾਲੀ ਕਹੇ ਆਪਾਂ ਐਤਕੀਂ ਛੁੱਟੀਆਂ ਵਿੱਚ ਕਿਤੇ ਨਹੀਂ ਜਾਣਾ। ਘਰਵਾਲੀ ਪੇਕੇ ਨਾ ਜਾਣ ਦਾ ਰਹੱਸ ਤਾਂ ਮੈਂ ਜਾਣਦਾ ਸੀ। ਕਦੇ ਕਦਾਈ ਉਹਦੇ ਕੋਲ ਇੱਕ ਆਦਮੀ ਆਉਂਦਾ, ਉਹ ਉਸ ਨੂੰ ਵੇਖ ਕੇ ਭੱਜੀ ਫਿਰਦੀ। ਕਿੰਨਾ ਚਾਅ ਹੁੰਦਾ ਸੀ ਉਹਨੂੰ ਉਹਦੇ ਆਉਣ ਦਾ ਤੇ ਮੈਂ ਨਾਰਾਜ਼ ਹੋ ਜਾਂਦਾ। ਜਦੋਂ ਉਹ ਆਦਮੀ ਚਲਿਆ ਜਾਂਦਾ ਤਾਂ ਮੈਨੂੰ ਸਕੂਨ ਆਉਂਦਾ।
ਮਿਲਣ ਸਿਰਫ ਆਦਮੀ ਹੀ ਆਉਂਦੇ, ਕੋਈ ਔਰਤ ਨਾ। ਖੈਰ, ਮੈਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਾ ਹੋਣ ਤੇ ਵੀ ਮੈਂ ਮਤਲਬ ਕੱਢਦਾ ਰਹਿੰਦਾ। ਉਹ ਪੌੜੀਆਂ ਉਤਰਦੀ ਹਾਸਾ ਵਖੇਰਦੀ ਆਉਂਦੀ। ਉਹਦੇ ਨਾਲ ਮੇਰਾ ਦਿਨ ਚੰਗਾ ਨਿਕਲਦਾ। ਹੁਣ ਉਹਨੂੰ ਵੇਖ ਕੇ ਮੈਨੂੰ ਮੇਰੇ ਘਰ ਵਾਲੀ ਅਕਾਊ ਜਿਹੀ ਲੱਗਣ ਲੱਗੀ ਤੇ ਮੈਂ ਉਹਦੀ ਹਰ ਗੱਲ ਵਿੱਚ ਨਿਚੋੜ ਕੱਢਦਾ। ਹੁਣ ਉਹ ਹਰ ਰੋਜ਼ ਸਾਡੇ ਵਿਚਕਾਰ ਝਗੜੇ ਹੋਣ ਲੱਗੇ। ਮੈਨੂੰ ਇੰਜ ਲੱਗਦਾ ਕਿ ਮੈਂ ਇਹਨੂੰ ਤਲਾਕ ਦੇ ਦੇਵਾਂ। ਹੁਣ ਹਰ ਥਾਂ ਮੈਨੂੰ ਕੰਮੋ ਹੀ ਦਿਸਦੀ। ਐਤਵਾਰ ਦਾ ਦਿਨ ਸੀ। ਉਹ ਆਦਮੀ ਆਇਆ ਤੇ ਕੰਮੋ ਦੇ ਚੁਬਾਰੇ ਵਿੱਚ ਚਲਿਆ ਗਿਆ। ਮੈਨੂੰ ਤਰੇਲੀਆਂ ਆਉਣ ਲੱਗੀਆਂ। ਉਹਦਾ ਗੁੱਸਾ ਆਪਣੀ ਪਤਨੀ ਤੇ ਲਾਹਿਆ ਤੇ ਮੇਰੀ ਪਤਨੀ ਬੱਚੇ ਸਮੇਤ ਆਪਣੇ ਪੇਕੇ ਚਲੀ ਗਈ। ਹੁਣ ਇੱਕ ਦਿਨ ਫਿਰ ਉਹੀ ਆਦਮੀ ਆਇਆ ਤੇ ਜਦੋਂ ਉਹ ਜਾਣ ਲੱਗਿਆ, ਮੈਂ ਉਹਦੇ ਪਿੱਛੇ ਪਿੱਛੇ ਹੀ ਚੱਲ ਪਿਆ। ਉਹਨੇ ਇੱਕ ਸਿਗਰਟ ਸੁਲਗਾਈ ਤੇ ਬੱਸ ਅੱਡੇ ਵੱਲ ਚੱਲ ਪਿਆ। ਮੈਂ ਦੋ ਚਿੱਤੀ ਵਿੱਚ ਸੀ ਕਿ ਇਹਨੂੰ ਕਿਵੇਂ ਰੋਕਾਂ। ਆਖਰ ਮੈਂ ਉਹਨੂੰ ਪੁੱਛ ਹੀ ਲਿਆ, ਤੁਸੀਂ ਕਿੱਥੋਂ ਆਏ ਹੋ? ਕੰਮੋ ਦੇ ਕੀ ਲੱਗਦੇ ਹੋ? ਉਹ ਘੂਰ ਕੇ ਮੇਰੇ ਵੱਲ ਝਾਕਿਆ ਤੇ ਚੀਕ ਕੇ ਬੋਲਿਆ, ਕਿਤੇ ਤਾਂ ਖਹਿੜਾ ਛੱਡ ਦੋ ਮੇਰੀ ਭੈਣ ਦਾ। ਉਹਦੇ ਮੂੰਹੋਂ ਕੰਮੋ ਨੂੰ ਭੈਣ ਸੁਣ ਕੇ ਮੈਂ ਸ਼ਰਮਿੰਦਾ ਹੋ ਗਿਆ। ਮੈਂ ਉਹਦਾ ਭਰਾ ਹਾਂ, ਹਰ ਹਫ਼ਤੇ ਉਹਦਾ ਹਾਲ ਚਾਲ ਪੁੱਛਣ ਆਉਂਦਾ ਹਾਂ। ਤੁਹਾਨੂੰ ਕੋਈ ਤਕਲੀਫ? ਮੈਂ ਸੁੰਗੜ ਤਾਂ ਗਿਆ। ਉਹਨੇ ਦੱਸਿਆ ਕਿ ਮੇਰੀ ਭੈਣ ਕਿਸੇ ਨੂੰ ਪਿਆਰ ਕਰਦੀ ਸੀ ਜੋ ਪਹਿਲਾਂ ਹੀ ਵਿਆਹਿਆ ਵਰਿਆ ਸੀ, ਘਰ ਵਾਲੀ ਮਰੀ ਹੋਈ ਸੀ। ਜਦੋਂ ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਕੰਮੋ ਨੂੰ ਘਰੋਂ ਬਾਹਰ ਕੱਢ ਦਿੱਤਾ। ਮਾਂ ਨੇ ਬਥੇਰੇ ਤਰਲੇ ਕੀਤੇ, ਪਰ ਮੇਰਾ ਪਿਓ ਬਿਲਕੁਲ ਨਹੀਂ ਮੰਨਿਆ। ਕਿਸੇ ਦੀ ਨਹੀਂ ਸੁਣੀ ਉਹਨੇ। ਮੇਰੀ ਭੈਣ ਸਰਕਾਰੀ ਨੌਕਰੀ ਕਰਦੀ ਹੈ, ਪਰ ਵਿਚਾਰੀ ਕਿਰਾਏ ਤੇ ਰਹਿਣ ਲਈ ਮਜਬੂਰ ਆ। ਪਰ ਮੈਂ ਹਰ ਹਫ਼ਤੇ ਆਪਣੀ ਭੈਣ ਨੂੰ ਮਿਲਣ ਵਾਸਤੇ ਆਉਂਦਾ ਹਾਂ। ਮਾਂ ਕੁਝ ਨਾ ਕੁਝ ਬਣਾ ਕੇ ਭੇਜਦੀ ਆ। ਮੇਰੀ ਭੈਣ ਆਪਣੀ ਤਨਖਾਹ ਵਿੱਚੋਂ ਆਪਣਾ ਖਰਚ ਜੋਗੇ ਪੈਸੇ ਰੱਖ ਰੱਖ ਬਾਕੀ ਮੈਨੂੰ ਦੇ ਦਿੰਦੀ ਆ ਵੀ ਮਾਂ ਨੂੰ ਫੜਾ ਦੇਵੀਂ। ਇੰਨੇ ਨੂੰ ਉਹਦੀ ਬੱਸ ਆ ਗਈ। ਉਹ ਆਪਣੀ ਬੱਸ ਵਿੱਚ ਚੜ੍ਹ ਗਿਆ ਤੇ ਆਪਣੀ ਸੋਚ ਤੋਂ ਬਹੁਤ ਜ਼ਿਆਦਾ ਸ਼ਰਮਿੰਦਾ ਹੋਇਆ। ਕੰਮੋ ਜਿਹੜੀ ਦੁੱਖਾਂ ਦੀ ਮਾਰੀ ਹੋਈ ਸੀ, ਮੈਂ ਪਤਾ ਨਹੀਂ ਸੀ ਕੀ ਕੀ ਸੋਚੀ ਗਿਆ। ਮੈਨੂੰ ਹੁਣ ਕੰਮੋ ਦੇ ਮੱਥੇ ਲੱਗਣਾ ਦੁੱਭਰ ਹੋ ਗਿਆ ਸੀ। ਘਰ ਵੀ ਖਰਾਬ ਹੋ ਗਿਆ ਸੀ। ਪਤਨੀ ਪੇਕੇ ਜੋ ਚਲੀ ਗਈ ਸੀ। ਮੈਂ ਘਰ ਪਹੁੰਚਿਆ ਤਾਂ ਵੇਖਿਆ ਮੇਰੀ ਪਤਨੀ ਤੇ ਕੰਮੋ ਦੋਨੇ ਜਾਣੀਆਂ ਇੱਕੋ ਮੰਜੇ ਤੇ ਬੈਠੀਆਂ ਸਬਜ਼ੀ ਕੱਟ ਰਹੀਆਂ ਸਨ ਤੇ ਜ਼ੋਰ-ਜ਼ੋਰ ਦੀ ਠਹਾਕੇ ਮਾਰ ਮਾਰ ਹੱਸ ਰਹੀਆਂ ਸਨ, ਜਿਵੇਂ ਮੈਨੂੰ ਕਹਿ ਰਹੀਆਂ ਹੋਣ, ਰਿਹਾ ਨਾ ਮਰਦ ਦਾ ਮਰਦ। ਕਹਾਣੀ ਸਮਾਪਤ। ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।